ਤਿੰਨ ਮੁੰਡੇ ਆ ਜਿਵੇਂ ਉਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਮੁੰਡੇ ਆ ਤੇ ਉਹਨਾਂ ਦੀ ਗੱਲਾਂ ਵਿੱਚ ਪਾ ਕੇ ਉਹਨਾਂ ਦੀ ਜਿਹੜੀ ਰਿੰਗ ਆ ਉਹ ਉਤਾਰ ਕੇ ਲੈ ਗਏ ਤੋਂ ਜਿਹੜੇ ਮੈਨੂੰ ਸਮਝ ਤੋਂ ਬਾਹਰ ਆ ਵੀ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ ਗੈਂਗਸਟਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ ਤੇ ਸੇਫ ਕੌਣ ਆ ਸਾਡੇ ਸਮਾਜ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਇਹਦਾ ਜ਼ਿੰਮੇਵਾਰ ਕੌਣ ਆ ਆ ਵੀਰੋ ਸਾਹਿਲ ਸਾਹਿਲ ਕੀ ਘਟਨਾ ਹੋਈ ਆ ਤੁਹਾਡੇ ਨਾਲ ਮੇਰੇ ਦਾਦਾ ਜੀ ਸਾਹਮਣੇ ਗਏ ਸੀਗੇ ਸਬਜ਼ੀ ਲੈਣ ਤੇ ਉੱਥੇ ਤਿੰਨ ਕ ਮੁੰਡੇ ਆਏ ਤਿੰਨ ਜਾਂ ਚਾਰ ਸੀਗੇ ਤੇ ਉਹ ਕਹਿੰਦੇ ਵੀ ਪਹਿਲਾਂ ਉਲਝਾ ਲਿਆ ਗੱਲਾਂ 'ਚ ਪੈਸੇ ਦੇ ਦੋ ਵੱਧ ਘੱਟ ਗੱਲਾਂ ਚਲ ਜਾ ਕੇ ਉਸ ਤੋਂ ਬਾਅਦ ਕਹਿੰਦੇ ਤੁਹਾਡੀ ਰਿੰਗ ਸੋਨੇ ਦੀ ਏ ਕਿ ਡੁਪਲੀਕੇਟ ਏ ਬੌਜੀ ਕਹਿੰਦੇ ਸੋਨੇ ਦੀ ਏ ਉਹ ਕਹਿੰਦਾ ਤਾਰ ਕੇ ਦਿਖਾਓ ਪਤਾ ਨਹੀਂ ਕੁਝ ਸੰਗਾ ਹਾਤਾ ਜਾਂ ਕੁਝ ਕੀ ਕੀਤਾ ਤੇ ਬੌਜੀ ਨੇ ਫਿਰ ਤਾਰ ਤਾਰਨ ਦੀ ਕੋਸ਼ਿਸ਼ ਕੀਤੀ ਉਤਰੀ ਨਹੀਂ ਉਹਨਾਂ ਨੇ ਖਿੱਚ ਕੇ ਤਾਰ ਕੇ ਲੱਗੇ ਭੱਜ ਗਏ ਕਿੰਨੇ ਕੁ ਵਜਨ ਦੀ ਬੰਦੀ ਉਹਦੀ ਇੱਕ 35 ਦੀ ਗੱਲ ਹੈ ਦੁਪਹਿਰ ਦੀ ਕਿੰਨੇ ਕੁ ਵਜਨ ਦੀ ਬੰਦੀ ਹੈ ਇੱਕ ਟੋਲੇ ਦੀ ਟੋਲੇ ਦੀ ਤੇ ਇੱਕ 35 ਦੀ ਗੱਲ ਹੈ ਤੇ ਉਹਨਾਂ ਨੂੰ ਕਿੰਨੇ ਚਿਰੋਂ ਪਤਾ ਲੱਗਿਆ ਵੀ ਮੇਰਾ ਘਟਣਾ ਹੋਊਗੀ ਉਹ 5 ਮਿੰਟ ਬਾਅਦ ਆ ਕੇ ਮੈਨੂੰ ਦੱਸਿਆ ਫਿਰ ਦਾਦਾ ਜੀ ਨੇ ਮੈਂ ਦੁਕਾਨ ਤੇ ਬੈਠਾ ਸੀਗਾ ਸਰੇਮ ਬਾਜ਼ਾਰ ਚ ਘਟਣਾ ਹੋਇਆ ਸਰੇਮ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਜੀ ਜੀ ਰੋਲਾ ਨਹੀਂ ਪਾਇਆ ਸਰੇਮ ਨੇ ਇਹਨਾਂ ਨੇ ਰੋਲਾ ਪਾਇਆ ਪਰ ਜਾਨੂ ਦਾ ਉਹ ਭੱਜ ਚੁੱਕੇ ਸੀਗੇ ਜੀ ਕੋਈ ਸੀਸੀਟੀਵੀ ਫੋਟੋਜ਼ ਵਗੈਰਾ ਸੀਸੀਟੀਵੀ ਮੈਂ ਦੋ ਕੁ ਦੁਕਾਨਾਂ ਤੇ ਜਾ ਕੇ ਆਇਆ ਦੋ ਤਿੰਨ ਦੁਕਾਨਾਂ ਤੇ ਜਿੰਨੀਆਂ ਕਿ ਮੈਨੂੰ ਮਿਲੀ ਹੈ ਮੇਰੇ ਕੋਲ ਹੈਗੀ ਹੈ ਕੁਝ ਪਤਾ ਕਿਹੜਾ ਮੋਟਰਸਾਈਕਲ ਸੀ ਕਿਸ ਤਰ੍ਹਾਂ ਦਾ ਸਪਲੈਂਡਰ ਸੀਗਾ ਸ਼ਾਇਦ ਕਿੱਨੇ ਜਾਨੇ ਸੀਗੇ ਦੋ ਮੁੰਡੇ ਇਧਰ ਨੂੰ ਗਏ ਨੇ ਦੋ ਦਾ ਮੋਟਰਸਾਈਕਲ ਸਾਹਮਣੇ ਖੜਾ ਸੀ ਟੋਟਲ ਚਾਰ ਦੀ ਸਾਨੂੰ ਹੈਗਾ ਲੱਗਦਾ ਦਿਨ ਦਿਹਾੜੇ ਲੁੱਟ ਹੁੰਦੀ ਹੈ ਇੱਥੇ ਦਿਨ ਦਿਹਾੜੇ ਲੁੱਟ ਇਹ ਮੰਗ ਕਰਦੇ ਬਹੁਤ ਮਾੜਾ ਹਾਲ ਹੈ ਜੀ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਸੇਫਟੀ ਨਹੀਂ ਹੈਗੀ ਬਜ਼ੁਰਗਾਂ ਦੀ ਬੱਚਿਆਂ ਦੀ ਖਾਸ ਕਰਕੇ ਹੈ ਨਹੀਂ ਕੋਈ ਸੇਫਟੀ ਹੋਰ ਪੈਸਾ ਤਾਂ ਵੀ ਕੋਇਆ ਕੋਈ ਨਹੀਂ ਪੈਸਾ ਨਹੀਂ ਕੋਇਆ ਕੋਈ ਜੀ ਸੁੰਦਰ ਲਾਲ ਸੁੰਦਰ ਤੁਹਾਡੇ ਨਾਲ ਕੋਈ ਘਟਨਾ ਹੋਈ ਹੈ ਲੁੱਟ ਦੀ ਇੱਥੇ ਹੋਈ ਹੈ ਕੀ ਮੰਗੋ ਸਾਹਮਣੇ ਪੈਰਾਡਾਈਜ਼ ਵਾਲੇ ਦੇ ਉਚਾਲੀ ਪਗਲੀ ਦੁਕਾਨ ਦੇ ਕੋਲ ਕੀ ਕਰ ਜਿਵੇਂ ਘਟਨਾ ਕੀ ਪੂਰਾ ਮਗ ਲੱਗ ਗਿਆ ਜਿਹੜਾ ਆਮ ਤਾਂ ਮੋਟਰਸਾਈਕਲ ਖਿਡਾ ਲਿਆ ਸਬਜ਼ੀ ਸ਼ੁਬਜੀ ਲੈਣ ਲੱਗ ਗਏ ਉਹ ਸਬਜ਼ੀ ਵਾਲੇ ਕੋਈ ਮੈਂ ਉਧਰੋਂ ਆਂਦਾ ਦੀ ਆ ਕੋਈ ਵੀ ਖੜ ਜਾਣਾ ਦੋ ਬੰਦੇ ਬੈਠੇ ਦੀ ਮੈਨੂੰ ਕਹਿੰਦੇ ਸੁੰਦਰ ਨੂੰ ਬੁਲਾਈ ਉਹ ਇਥੇ ਆ ਰੀ ਜਾਣ ਮਰ ਲੈਦੇ ਆ ਉਹ ਕਹਿੰਦਾ ਕੈਸੀ ਤੁਹਾਡੇ ਪੁਰਾਣੇ ਉਧਰ ਜਾ ਰਹੇ ਦੀ ਨਾਲ ਰਹਿੰਦੀ ਆ ਉਹ ਪੁੱਛਣ ਕਿ ਤੁਹਾਡੀ ਉਮਰ ਕਿੰਨੀ ਹੈ ਮੈਨੂੰ ਗਿਆਣ ਜਗ੍ਹਾ ਮੈਂ ਕਹਿੰਦਾ ਉਮਰ ਦਾ ਮੇਰੀ ਨਿਕਾ ਮੈਂ ਤਾਂ ਮੈਂ ਤਾਂ ਕਹਿੰਦਾ 10 12 ਸਾਲ ਛੋਟਾ ਮੈਨੂੰ ਦੇਖਣ ਤੇ ਆਟ ਗਿਆ ਇੱਕ ਨਾਲ ਬੈਠਾ ਸੀ ਉਹ ਵੀ ਉੱਥੇ ਦੇ ਹੀ ਉਧਰਲੇ ਉਹ ਗੱਲਾਂ ਗੁਲਾਂ ਕਰਨ ਲੱਗੇ ਉਹਨਾਂ ਨੂੰ ਇਹ ਆਗੇ ਕੀ ਕੀਤਾ ਫੇ ਤੁਹਾਨੂੰ ਤੇ ਤੋਂ ਆਏ ਨੇ ਆਏ ਤਾਂ ਮੈਨੂੰ ਤਾਂ ਉਹੀ 500 ਰੁਪਏ ਚਾਹ ਉਹ ਸਬਜ਼ੀ ਲੈਣ ਲੱਗ ਗਏ ਸਬਜ਼ੀ ਉਹਨਾਂ ਨੇ ਬੈਂਗਣੀ ਬੈਂਗਣੀ ਵਿੱਚ ਤੇ ਛੱਡ ਕੇ ਲੈ ਕੇ ਨਿਗਿਆ ਤੋਟ ਤੋਟ ਦੇ ਵਿੱਚ ਤੁਹਾਡੇ ਕੋਲ ਉਸ ਵੇ ਤੁਸੀਂ ਉੱਥੇ ਸੀਗੇ ਤੁਹਾਡਾ ਕੀ ਲੈ ਕੇ ਗਏ ਮੁੰਡੀ ਕਿੰਨੇ ਤੋਲੇ ਦੀ ਸੀ ਮੁੰਡੀ ਤਕਰੀਬਨ ਹੀਗੀ ਤੋਲੇ ਦੀ ਤੋਲੇ ਕੀ ਕੀਆ ਤੁਹਾਨੂੰ ਨਾ ਜਮੂਦੀ ਲੈਣ ਲਈ ਕੀ ਕੀਆ ਹੁੰਦੇ ਉਹ ਬਸ ਲਾ ਲਈ ਜੋ ਨਾ ਇੱਕ ਨੇ ਲੋਲੈਂਦੀ ਨਹੀਂ ਦੂਏ ਨੇ ਪਤਾ ਨਹੀਂ ਲੱਗਿਆ ਉਸ ਟਾਈਮ ਕੀ ਹੋ ਰਿਹਾ ਥੋੜਾ ਪਤਾ ਤਾਂ ਲੱਗਦਾ ਸੀਗਾ ਭਾਈ ਮੈਂ ਮੈਂ ਐਦ ਨੂੰ ਖਿੱਚਦਾ ਜੀ ਆ ਫਟਾ ਫੜ ਲਾ ਕੇ ਮੋਟਰਸਾਈਕਲ ਤੇ ਬੈਠੇ ਕੁਝ ਪਤਾ ਲੈ ਕਿੰਨੇ ਜਾਣਾ ਸੀ ਉਹ ਤੁਹਾਨੂੰ ਸੁਝਾਇਆ ਵੇ ਇਹ ਸੀਗੇ ਪਤਾ ਨਹੀਂ ਵਾਇ ਚੱਕਰ ਗਿਆ ਸਹਾਉਂਦਰੀ ਮਹਾਰਾਜ ਉਹ ਅਸੇ ਜਿੰਨਾ ਦੋ ਤਿੰਨ ਤਾਂ ਹੈ ਉਰੇ ਸੀਗੇ ਉਹ ਇੱਕ ਫੇਰ ਬੈਠਿਆ ਉੱਥੋਂ ਵੀਰੇ ਪਰਲੇ ਜਿਹੜਾ ਦਵਾਈਆਂ ਦੀ ਦੁਕਾਨ ਉੱਥੋਂ ਕੋ ਬੈਠਿਆ ਹੋ ਸਕਦਾ ਇੱਕ ਮੋਟਰਸਾਈਕਲ ਉਧਰ ਹੋਰ ਖੜਾ ਹੋਵੇ ਉਹਨਾਂ ਦਾ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਰੋਕਣ ਦੀ ਤਾਂ ਬਥੇ ਲੱਗੇ ਫਟਾਫਟ ਮੈਂ ਰੋਕਣ ਮੈਂ ਨੱਠਿਆ ਹੈ ਮਗਰ ਨੱਠੇ ਮੈਂ ਐਂ ਕੀਤਾ ਵਾਤ ਛਿੜਾ ਕੇ ਉਹ ਤੇਜ਼ ਹੀ ਬਹੁਤ ਸੀ ਕਿ ਮੋਟਰਸਾਈਕਲ ਇੱਕ ਲੋ ਬਹੁਤ ਤੇਜ਼ ਕਰੇ ਮੇਰਾ ਨਾਮ ਵਿਸ਼ਾਲ ਭਾਪਤੀ ਹੈ ਅੱਛਾ ਜਿਹੜੀ ਵਕੀਉ ਕਟਨਾ ਬਈ ਲੁੱਟ ਦੀ ਤੁੰਦਰ ਦੁਕਾਨ ਸਟੋਰ ਆ ਨਾ ਕਿਵੇਂ ਦੇਖੀਏ ਇੱਕ ਕੜਨਾ ਸਾਡੀ ਦੁਕਾਨ ਤੇ ਹੈ ਮੇਰੇ ਤਾਇਆ ਜੀ ਨਾਲ ਹੋਈ ਆ ਮੇਰੇ ਤਾਇਏ ਦੀ ਸ਼ਾਪ ਹੈ ਜਿਵੇਂ ਦਿਨ ਦਿਹਾੜੇ ਜਿਹੜੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੱਤਾ ਜਾ ਰਿਹਾ ਹੈ ਜਿਵੇਂ ਦਿਨ ਦਿਹਾੜੇ ਜਿਹੜੀਆਂ ਵਾਰਦਾਤਾਂ ਕਦੇ ਬਾਲੀਆਂ ਲੈ ਗਏ ਸੀ ਕੁਝ ਦਿਨ ਪਹਿਲਾਂ ਉਤਾਰ ਕੇ ਕਲੇਡੀ ਤੋਂ ਗੁਨਾਨਗ ਰੋਡ ਤੇ ਤੇ ਹੁਣ ਸਾਡੇ ਘਰ ਦੇ ਵਿੱਚ ਤਾਇਆ ਜੀ ਦੇ ਸਾਹਮਣੇ ਸਬਜ਼ੀ ਲੈ ਰਹੇ ਸੀ ਤੇ ਲੰਦੇ ਲੰਦੇ ਤੋਂ ਤਿੰਨ ਮੁੰਡੇ ਆਏ ਜਿਵੇਂ ਉਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਮੁੰਡੇ ਆਏ ਤੇ ਉਹਨਾਂ ਦੀ ਗੱਲਾਂ ਵਿੱਚ ਪਾ ਕੇ ਉਹਨਾਂ ਦੀ ਜਿਹੜੀ ਰਿੰਗ ਹੈ ਉਹ ਉਤਾਰ ਕੇ ਲੈ ਗਏ ਸੋ ਇਹ ਅ ਅੱਜ ਤਾਂ ਰਿੰਗ ਲੈ ਕੇ ਗਏ ਨੇ ਜਾਨ ਮਾਰ ਲੋ ਵੀ ਨੁਕਸਾਨ ਹੋ ਸਕਦਾ ਸੀ ਬਜ਼ੁਰਗ ਬੰਦੇ ਨੇ तकरीबन 80 ਸਾਲ ਦੇ ਕਰੀਬ ਇਹਨਾਂ ਦੀ ਜਿਹੜੀ ਉਮਰ ਹੈ ਸੋ ਜਿਹੜੇ ਮੈਨੂੰ ਸਮਝ ਤੋਂ ਬਾਹਰ ਹੈ ਵੀ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ ਗੈਂਗਸਟਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ ਤੇ ਸੇਫ ਕੌਣ ਹੈ ਸਾਡੇ ਸਮਾਜ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਇਹਦਾ ਜ਼ਿੰਮੇਵਾਰ ਕੌਣ ਹੈ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਇਹਦਾ ਜਿਹੜਾ ਐਕਸ਼ਨ ਲੈਣਾ ਚਾਹੀਦਾ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਦੀ ਜਿਹੜੀ ਸਾਨੂੰ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਸਾਡੇ ਨਾਲ ਜਿਹੜਾ ਸਹਿਯੋਗ ਦੇਊਗਾ ਤੇ ਬਹੁਤ ਹੀ ਜਲਦੀ ਜਿਹੜੇ ਲੁੱਟ ਖੋਹ ਕਰਨ ਵਾਲੇ ਜਿਹੜੇ ਇਹ ਸ਼ਰਾਰਤੀ ਅਨਸਰ ਨੇ ਤਰਾਖਾਂ ਪਿੱਛੇ ਜਾਣਗੇ ਟਿਕਟ ਨਾ ਹੋਈ ਅੱਜ ਕਿ ਬਜ਼ੁਰਗ ਨੂੰ ਮੁੰਡੀ ਕੋਈ ਨਹੀਂ ਆ ਕੀ ਕਹਣਾ ਚਾਹੁੰਦਾ ਮੁੰਡੀ ਕੋਈ ਨਹੀਂ ਗਈ ਉਹ ਬਜ਼ੁਰਗ ਨਾ ਸਬਜ਼ੀ ਲੈਣ ਲੱਗਿਆ ਸੀਗਾ ਉਹ ਦੂਸਰੇ ਬੰਦੇ ਵੀ ਆ ਕੇ ਉੱਥੇ ਸਬਜ਼ੀ ਲੈਣ ਲੱਗੇ ਉਹ ਬਜ਼ੁਰਗ ਨੂੰ ਉਹਨਾਂ ਨੇ ਕਿਹਾ ਕਹਿੰਦਾ ਬਜ਼ੁਰਗਾ ਤੇਰੀ ਮੁੰਡੀ ਬਹੁਤ ਵਧੀਆ ਉਹ ਉਹਨੂੰ ਦਿਖਾਉਣ ਲੱਗ ਗਿਆ ਦਿਖਾਉਂਦੇ ਦਿਖਾਉਂਦੇ ਉਹ ਕਹਿੰਦਾ ਉਹਨੇ ਕੱਢ ਕੇ ਫੜਾ ਤੀ ਉਹ ਲੈ ਕੇ ਚੁਰਕੇ ਕਿੰਨੇ ਕ ਬੰਦੇ ਸੀਗੇ ਦੋ ਬੰਦੇ ਸੀਗੇ ਫਿਰ ਹਲ ਮੋਟ ਸੱਜੀ ਬਜ਼ੁਰਗ ਕਿ ਨਹੀਂ ਮਰਿਆ ਬਜ਼ੁਰਗ ਦੀ 80 ਸਾਲ ਦੀ ਉਮਰ ਹੈ ਕੁਝ ਬਜ਼ੁਰਗ ਨੂੰ ਲੱਗਿਆ ਵੀ ਕੋਈ ਹੋਰ ਕੋਈ ਹਥਿਆਰ ਵਗੈਰਾ ਨਹੀਂ ਨਾ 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 ਕੁਝ ਨਹੀਂ ਸੀ ਉਹ ਤਾਂ ਸਬਜ਼ੀ ਵਾਲੇ ਨਾਲ ਮੈਂ ਗੱਲ ਕੀਤੀ ਹੈ ਸਾਰੀ ਮੌਕੇ ਤੇ ਪਹੁੰਚ ਗਿਆ ਸੀ ਕਿਤੇ ਉਹ ਕੈਮਰੇ ਚ ਆਏ ਨੇ ਬੰਦੇ ਹਾਂ ਫਰ ਨਾਲ ਦੀ ਦੁਕਾਨ ਦੇ ਕੈਮਰੇ ਦੇ ਵਿੱਚ ਬੰਦੇ ਆਉਂਦੇ ਦਿਖਦੇ ਨੇ ਬਾਕੀ ਦੁਕਾਨਾਂ ਦੇ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਕੀ ਹੋਇਆ ਕਿ ਜਿਹੜੇ ਬੜਾ ਜਾਂਦੇ ਨੇ ਕਿ ਕੋਈ ਹੋਰ ਬਚੇ